ਇੱਕ ਕਹਿਣ ਵਾਲਾ ਹੁੰਦਾ ਤੇ ਇੱਕ ਹੁੰਦਾ ਚੋਣ ਵਾਲਾ। ਪੰਦਰਾਂ ਕਿਲੋ ਇਹਦਾ ਨਾ ਬਾਈ ਕਹਿੰਦਾ ਚਵਾ ਕੇ ਦੇਵਾਂਗੇ ਆ ਝੋਟੀ ਦਾ, ਕੰਡੇ ਲਵਾ ਕੇ ਫੁੱਲ ਵੱਡੀ ਆ ਗਈ। ਕਿਉਂ ਕਾਲੇ?
ਸਾਰੇ ਪਾਸੇ ਚੰਗੀ ਹੈ ਵੀਰੇ ਚੋਣ।
ਲੈ ਸੱਜਣੋ, ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ ਹਰਿਆਣੇ ਤੋਂ ਨਾ ਝੋਟੀਆਂ ਤੁਹਾਨੂੰ ਦਿਖਾ ਦਾਂਗੇ ਦਸ। ਛੇ ਦੀ ਬਾਈ ਕਹਿੰਦਾ ਫੁੱਲ ਡਿਟੇਲ ਦੇ ਦਾਂਗੇ ਤੇ ਦੋ ਤੋਂ ਤਿੰਨ ਝੋਟੀਆਂ ਖੜੀਆਂ ਦਿਖਾ ਦਾਂਗੇ। ਬਾਈ ਕਾਲੇ ਕੋਲੇ ਪਹੁੰਚੇ ਵੇ ਆ। ਪਸ਼ੂ ਤਾਂ ਟੌਪ ਤੋਂ ਟੌਪ ਦਾ ਹੁੰਦਾ ਇਹ ਸੱਜਣ ਕੋਲੇ, ਤੇ ਮੰਡੀ ਵਾਲਾ ਸਿਸਟਮ ਹੀ ਹੋਇਆ ਪਿਆ। ਇਹ ਮੰਨ ਲਓ ਵੀ ਚੰਗੀਆਂ ਤੋਂ ਚੰਗੀਆਂ ਝੋਟੀਆਂ ਪਹੁੰਚੀਆਂ ਵੀਆਂ ਹਰਿਆਣੇ ਦੀਆਂ। ਤੇ ਇੱਕ ਨੰਬਰ ਵਾਲੀ ਜਿਹੜੀ ਕੱਟੀ ਦਿਖਾਊਂਗਾ ਇੱਧਰਲੇ ਬੰਨੇ, ਇਹਨੇ ਜੇਰ ਹੋਣੀ ਸਿੱਟੀ ਆ, ਜੇਰ ਚੈੱਕ ਕਰ ਸਕਦੇ ਹੋ ਇੱਧਰਲੇ ਬੰਨੇ, ਤੇ ਨਾਲ ਵੀ ਕੱਟੀ ਆ ਬਹੁਤ ਕਮਾਲ ਦੀ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲੂੰਗਾ। ਆ ਜਾ ਕਾਲੇ ਫਿਰ, ਹੋਰ ਕਿਵੇਂ ਆ?
ਠੀਕ GuRi, ਵਧੀਆ ਬਾਈ, ਚੜ੍ਹਦੀ ਕਲਾ, ਕਿਰਪਾ ਹੈ ਬਾਬੇ ਦੀ।
ਚੜ੍ਹਦੀ ਕਲਾ? ਠੀਕ ਹੈ ਗੱਲ ਐ ਬੋਲ ਉੱਚੀ ਮਾੜਾ ਜਿਹਾ।
ਮੁਬਾਰਕਾਂ ਪਹਿਲਾਂ ਤਾਂ ਬਾਈ ਦੀਵਾਲੀ ਦੀਆਂ ਸਾਰਿਆਂ ਨੂੰ।
ਆ ਦੀਵਾਲੀ ਦੀਆਂ ਬਾਈ ਕਹਿੰਦਾ ਲੱਖ ਲੱਖ ਵਧਾਈਆਂ ਸਾਰੇ ਭਰਾਵਾਂ ਨੂੰ, ਖੈਰ ਸੁੱਖ ਰਹੇ ਰੇਕ ਭਰਾ ਦੇ ਘਰੇ, ਹਨਾ।
ਹਾਂ ਵਧੀਆ ਵੀਰੇ, ਚੱਲੀ ਜਾਂਦਾ ਐਨ। ਹਾਂ ਵਧੀਆ, ਤੰਦਰੁਸਤੀ ਰਹੇ ਸਭ ਤੋਂ ਵੱਡੀ ਗੱਲ।
ਆ ਨੰਬਰ ਬੋਲ ਦਿਓ ਜੀ।
ਨੰਬਰ ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ ਨੜਿਨਵੇਂ ਚਾਰ ਸੌ ਤਰਾਨਵੇਂ ਚਾਰ ਸੌ ਤਰਾਨਵੇਂ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ। ਤੇ ਸ਼ੁਰੂਆਤ ਐਸੇ ਤੋਂ ਕਰ ਲਈ ਇੱਕ ਨੰਬਰ ਵਾਲੀ ਤੋਂ।
ਹਾਂਜੀ, ਸ਼ੁਰੂਆਤ ਇਹ ਤੋਂ ਕਰ ਲੈ ਵੀਰੇ, ਥੋੜ੍ਹਾ ਜਿਹਾ ਨਾ ਝੋਟੀ ਇੱਕ ਦੋ ਦਿਨ ਪਹਿਲਾਂ ਸੂਪੀ ਝੋਟੀ, ਅਜੇ ਕਿ ਸਲਕੇ ਦਾ ਡੰਗਰ ਬਾਟ ਬੂਟ ਦੇ ਸਫਰ ਚ ਆਉਂਦਾ।
ਠੀਕ ਆ ਗੱਲ, ਠੀਕ ਆ। ਤੇ ਕੱਟੀ ਤਾਂ ਪੂਰੀ ਅਸਲਾ ਨਾਲ ਹੈ ਨਾ।
ਹੂੰ ਕੱਟੀ ਹਾਂ, ਜੇਰ ਜੂਰ ਬਾਈ ਪਾਈ ਗਈ ਸਾਰੀ, ਬੈਠੀ ਦੀ ਜੇਰ ਪਈ ਹੈ।
ਜੇਰ ਜੱਪੇ ਵਾਲਾ ਕੰਮ ਹੋ ਗਿਆ ਡਨ। ਜੇਰ ਕੇਰਾਂ ਹੋਰ ਦਿਖਾ ਦੇਣਾ ਇਧਰਲੇ ਬੰਨੇ।
ਚੋਚ ਬਈ ਆ ਐਨ ਹੋਊਗਾ ਮੋਟਾ ਵਧੀਆ।
ਚੋਣ ਚਬਾਉਣ ਦੀ ਬਾਈ ਕਹਿੰਦਾ ਸੌ ਦੀ ਸੌ ਹੋਊ। ਤੇ ਬਾਕੀ ਇੱਥੋਂ ਨਾ ਅਗਾੜੀ ਪਿਛਾੜੀ ਚੈੱਕ ਕਰ ਸਕਦੇ ਹੋ, ਐਨ ਗੈਪ ਤੇ ਰੱਖਦੀ ਆ ਥਣ। ਨਸਲ ਕੁਆਲਿਟੀ ਬਰੀਡ ਤੁਹਾਡੇ ਸਾਹਮਣੇ। ਲੈ ਚੱਲ ਕਾਲੇ, ਉਤਲੇ ਬੰਨੇ ਹੀ ਲੈ ਚੱਲ, ਲੈ ਚੱਲ, ਲੈ ਚੱਲ। ਸੂਆ ਕਿਹੜਾ ਰਹੂਗੀ?
ਦੂਜਾ ਵੀਰੇ
ਸੂਆ ਦੂਜਾ, ਨਾਲ ਕੱਟੀ ਜਮਾ ਤਾਜੀ ਸੂਈ ਹਨਾ। ਉਹ ਟਰੱਕ ਜਿੱਡੀ ਆ, ਲੰਗੀ ਜਾਂਦੀ ਆ ਮੂਰ ਦੀ ਹਨਾ, ਲੰਗੀ ਜਾਂਦੀ।
ਵੱਡੀ ਆ ਵੀਰੇ ਪੂਰੀ, ਜਿਹੜੀ ਛੋਟੀ ਹੋਊਗੀ ਦੇਖ ਪਹਿਲਾਂ ਵੀ ਪਲਾਟ ਵੇਚਿਆ ਪਿਛਲੀ ਵਾਰੀ, ਛੋਟੀ ਨੂੰ ਛੋਟੀ ਕਹੇ, ਤੂੰ ਵੀ ਛੋਟੀ ਕਹਿਦੀ, ਕੋਈ ਆਪਾਂ ਤੇ ਤੋਂ ਕਹਿ ਕੇ ਨਹੀਂ ਕਹਣਾ।
ਠੀਕ ਆ ਗੱਲ, ਠੀਕ ਆ ਗੱਲ।
ਹਾਂ
ਨਹੀਂ, ਮੈਂ ਤਾਂ ਓਰੀਜਨਲ ਹੀ ਦੱਸੂਗਾ ਜਿੱਡੀ ਹੋਊਗੀ।
ਹਾਂ, ਓਰੀਜਨਲ ਦੱਸਣਾ ਆਪਾਂ ਨੂੰ।
ਤੇ ਇੱਥੋਂ ਕਰ ਸਕਦੇ ਹੋ ਚੈੱਕ ਬਾਈ, ਪੂਰੀ ਵੱਡੀਆਂ 'ਚ ਹੀ ਆਉਂਦੀ ਆ, ਛੋਟੀ ਕੋਈ ਇਹਨੂੰ ਸੱਜਣ ਮੰਨ ਨਾ ਲਵੇ। ਤੇ ਕਿੰਨਾ ਕੁ ਦੁੱਧ ਪਾਇਆ ਹੋਇਆ ਪਹਿਲਾਂ ਨੇ ਕਾਲੇ?
ਦੁੱਧ ਵੀਰੇ ਪੰਦਰਾਂ ਤੋਂ ਪਲੱਸ ਪਾਇਆ ਪਹਿਲਣ ਨੇ, ਬਾਕੀ ਐਤਕੀ ਦੂਜਾ ਸੂਆ ਹੈ, ਐਤਕੀ ਕੀ ਦੱਸਦੀ ਰਿਕਾਰਡ ਦੇਖੋ ਹਨਾ।
ਠੀਕ ਆ ਗੱਲ, ਠੀਕ ਹੈ, ਠੀਕ ਆ ਗੱਲ। ਇਹ ਇੱਥੋਂ ਕਰ ਸਕਦੇ ਹੋ ਚੈੱਕ।
ਬਾਕੀ ਥਣ ਥੁਣ ਤੋਂ ਲੈ ਕੇ ਚਵਾ ਚਵੂ ਵਧੀਆ ਹੈ।
ਆ ਕੇਰਾਂ ਇੱਧਰਲੇ ਬੰਨੇ ਐਂ ਦੀ ਲਿਆ।
ਹਾਂ
ਤੇ ਬਾਕੀ ਇੱਥੋਂ ਕਰ ਸਕਦੇ ਚੈੱਕ, ਥੋੜਾ ਬੱਚੇ ਦਾ ਕਰਦੀ ਆ। ਇੱਥੋਂ ਕਰ ਸਕਦੇ ਹੋ ਚੈੱਕ ਕੁਆਲਿਟੀ, ਥੱਲਿਓਂ ਥੋੜਾ ਮੈਂ ਕਹੂੰਗਾ ਬੱਚੇ ਦਾ ਜ਼ਰੂਰ ਕਰਦੀ ਆ। ਤੇ ਲੰਬਾਈ ਲੰਬੂਈ ਕਰ ਸਕਦੇ ਹੋ ਝੋਟੀ ਦੀ ਚੈੱਕ, ਪੂਰੀ ਫੁੱਲ ਲੰਬੀ ਆ। ਥੱਲੇ ਵਾਲੇ ਬੰਨੀ ਘੁਮਾ ਲਈ, ਮੈਂ ਕਹਿੰਦਾ ਘੁਮਾ ਲਾ, ਘੁਮਾ ਲਾ, ਘੁਮਾ ਲਾ ਇੱਧਰਲੇ
ਇੱਕ ਨਾ ਕਈ ਵਾਰੀ ਮੂਹਰੇ ਚਾਨਣ ਜਿਹਾ ਪੈ ਜਾਂਦਾ ਸੂਰਜ ਦਾ, ਲਾਲੀ ਲੱਗਦੀ ਹੈ, ਜਾਨਵਰ ਕਾਲੇ ਡੰਝ ਨੇ ਆਪਣੇ ਸਾਰੇ।
ਆ ਇੱਧਰਲੇ ਬੰਨੇ। ਤੇ ਇੱਥੋਂ ਕਰ ਸਕਦੇ ਹੋ ਚੈੱਕ, ਜਾਨਵਰ ਤਾਂ ਟੌਪ ਤੋਂ ਟੌਪ ਦੇ ਨੇ, ਥਣ ਵੀ ਦੂਰਾ ਲੱਗਿਆ ਤੇ ਆਰਡਰ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ। ਤੇ ਕਾਲੇ ਰੇਟ ਕੀ ਰਹਿਣ ਵਾਲਾ ਫਿਰ ਅੱਜ ਇਹਦਾ?
ਰੇਟ ਵੀਰੇ ਇਹਦਾ ਅੱਜ ਵਾਲੀ ਰੇਟ ਕਰਾਂਗੇ ਆਪਾਂ, ਦੀਵਾਲੀ ਕਰਕੇ ਡਿਸਕਾਊਂਟ ਹੋਊਗਾ ਪੂਰਾ, ਆਪਦੇ ਦਿਲੋਂ ਵਧੀਆ ਹਨਾ।
ਹਾਂਜੀ ਠੀਕ ਹੈ, ਠੀਕ ਹੈ, ਘਰ ਦੇ ਆਏ ਨੂੰ ਮੜੀ ਜੀ।
ਹਾਂ ਤੇ ਇਹ ਝੋਟੀ ਆਪਾਂ ਇੱਕ ਲੱਖ ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ,
ਇੱਕ ਪਝੱਤਰ ਦੀ ਬਾਈ ਕਹਿੰਦਾ ਦੇ ਦਾਂਗੇ। ਹਾਥੀ ਜਿੱਡੀ ਝੋਟੀ ਆ ਨਾ, ਆ ਬਾਡੀ ਦੀ ਚੜਾਈ ਤੋਂ ਲਾ ਕੇ ਆਰਡਰ ਤੋਂ ਲਾ ਕੇ।
ਸਾਰੇ ਪਾਸੋਂ ਚੰਗੀ ਹੈ ਵੀਰੇ। ਬਾਕੀ ਅਗਲਾ ਪਲਾ ਦੇਖ ਲੈ।
ਖਾਸ ਗੱਲ ਇਹਦੀ ਇਹ ਰਹੂਗੀ ਵੀ ਨਾਲ ਇਹਦੇ ਕੱਟੀ ਆ, ਜੇਰ ਜੱਪੇ ਵਾਲਾ ਕੰਮ ਡਨ ਆ, ਚੋਣ ਚਬਾਉਣ ਦੀ ਰਹੂਗੀ ਸੌ ਦਾ ਸੌ ਕਾਲੇ ਹਨਾ।
ਹਾਂ ਬਾਕੀ ਸਾਰਾ ਮਾਲ ਆਪਣਾ ਹਰਿਆਣੇ ਦੀ ਹੁੰਦਾ, ਇਹ ਨਹੀਂ ਹੈਗਾ ਕੋਈ ਕਿਤੇ ਵੀ।
ਠੀਕ ਆ ਗੱਲ, ਠੀਕ ਆ, ਪਸ਼ੂ ਧਨ ਬਾਈ ਕਹਿੰਦਾ ਸਾਰਾ ਹਰਿਆਣੇ ਦਾ ਰਹੂ। ਤੇ ਆ ਆ ਗਈ ਦੋ ਨੰਬਰ ਵਾਲੀ ਝੋਟੀ, ਇਹਦੇ ਨਾਲ ਮੇਰਾ ਖਿਆਲ ਆ ਕੱਟਾ ਹਨਾ।
ਇਹਦੇ ਕੱਟਾ ਵੀਰੇ।
ਆ ਤੋਰ ਖੋਲ ਕੇ ਤਿਆਰ ਦੁੱਧ ਵਾਲੀ ਆ, ਕੰਡੇ ਦਾ,
ਇਹ ਥੱਲੇ ਪੰਦਰਾਂ ਕਿਲੋ ਦੁੱਧ ਤਿਆਰ ਹੋਊਗਾ ਕੰਡੇ ਦਾ, ਜਿਵੇਂ ਮਰਜ਼ੀ ਬੰਦਾ ਚੋਲੇ, ਡੰਗ ਦੋ ਡੰਗ ਤਿੰਨ ਡੰਗ ਚੋਲੇ, ਆਪਾਂ ਤਾਂ ਐਨ ਤਸੱਲੀ ਕਰਕੇ ਫਿਰ ਆਪਾਂ ਵੀਡੀਓ 'ਚ ਪਾਈ ਹੈ।
ਡੰਗ ਤੋਂ ਡੰਗ। ਠੀਕ ਆ, ਕੱਦ ਇਹਦਾ ਵੀ ਫੁੱਲ ਆ ਹਨਾ।
ਹਾਂ, ਹੁਣ ਝੋਟੀਆਂ ਦਾ ਉਹੀ ਗੱਲ ਹੈ ਗੁਰੀ, ਆਪਣੇ ਕੋਲੇ ਦਸ ਨੇ, ਆਪਾਂ ਛੇ ਦਿਖਾ ਰਹੇ ਹਾਂ ਅੱਜ ਕਿਉਂਕਿ ਤਿਆਰ ਨੇ।
ਠੀਕ ਆ, ਉਤਲੇ ਬੰਨੇ ਤੇ। ਠੀਕ ਆ ਗੱਲ ਆ।
ਹਾਂ,
ਛੇ ਪੂਰੀ ਤਿਆਰੀ ਵਾਲੀਆਂ, ਕੱਦ ਇਹਦਾ ਵੀ ਪੂਰਾ ਫੁੱਲ ਵੱਡਾ, ਇੱਕ ਨੰਬਰ ਵਾਲੀ ਨੂੰ ਥੋੜਾ ਕਹਣਾ ਵੱਡਾ ਹੀ ਹੋਊਗਾ ਨਾ, ਛੋਟਾ ਨਹੀਂ ਹੈਗਾ। ਇੱਥੋਂ ਲਾ ਲਾ ਥੱਲੇ, ਜਦੋਂ ਪਛਾਣ ਵਾਲੇ ਪੱਖ ਤੋਂ ਦਿਖਾਊਂਗਾ ਬਿਲਕੁਲ ਕਲੀਅਰ ਆਊਗੀ। ਕਿੰਨੇ ਦਿਨ ਦਾ ਸੂਆ ਕਾਲੇ?
ਸੂਆ ਹੋ ਗਿਆ ਵੀਰੇ ਬਾਰਾਂ ਤਿੰਨ ਦਿਨ ਮੰਗੂ
ਬਾਰਾਂ ਤੇਰਾਂ ਦਿਨ ਦੀ ਸੂਈ, ਨਾਲ ਆ ਗਿਆ ਮੇਲ ਕਾਫ। ਕੇਰਾਂ ਹੋਰ ਘੁਮਾ ਦੇ ਇਧਰਲੇ ਬੰਨੇ, ਲਿਆ ਲਿਆ।
ਕਮਾਉਣਾ ਬਾਈ,
ਦੁੱਧ ਕੰਡੇ ਦਾ ਪੰਦਰਾਂ, ਤਸੱਲੀ ਕਰਾਉਣ ਵਾਲਾ।
ਐਨ ਕੰਡੇ ਦਾ ਵੀਰੇ, ਐਨ ਤਸੱਲੀ ਕਰਨ ਵਾਲਾ। ਇੱਕ ਝੋਟੀ ਦੇ ਨਾਲ ਹੋਰ ਹੈ, ਉਹਦੀ ਵੀ ਡਿਟੇਲ ਦੱਸਾਂਗੇ, ਦੋਵਾਂ ਦੇ ਕੰਡੇ ਲਵਾਵਾਂਗੇ ਆਪਾਂ।
ਠੀਕ ਠੀਕ ਆ ਗੱਲ। ਤੇ ਆਰਡਰ ਕਰ ਸਕਦੇ ਹੋ ਚੈੱਕ ਇੱਥੋਂ, ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ ਇਹ। ਮੋੜ ਲੈ ਇੱਥੋਂ, ਕਮਾਲਾ ਕਮਾਲਾ ਕਮਾਲਾ, ਲੈ ਚੱਲ ਬੱਚੇ ਦੇ। ਤੇ ਇੱਥੋਂ ਕਰ ਸਕਦੇ ਹੋ ਚੈੱਕ। ਨਾਲ ਆ ਗਿਆ ਕੱਟਾ, ਪੰਦਰਾਂ ਕਿਲੋ ਦੁੱਧ ਕੰਡੇ ਦਾ ਬਾਈ ਕਹਿੰਦਾ ਹਾਜ਼ਰ, ਡੰਗ ਤੋਂ ਡੰਗ ਚੋਣ ਵਾਲਾ ਦੁੱਧ ਆ। ਇੱਕ ਕਹਿਣ ਵਾਲਾ ਹੁੰਦਾ ਤੇ ਇੱਕ ਹੁੰਦਾ ਚੋਣ ਵਾਲਾ। ਪੰਦਰਾਂ ਕਿਲੋ ਇਹਦਾ ਨਾ ਬਾਈ ਕਹਿੰਦਾ ਚਵਾ ਕੇ ਦੇਵਾਂਗੇ ਆ ਝੋਟੀ ਦਾ, ਕੰਡੇ ਲਵਾ ਕੇ। ਫੁੱਲ ਵੱਡੀ ਆ ਗਈ। ਕਿਉਂ ਕਾਲੇ?
ਇਹ ਸਾਰੇ ਪਾਸੇ ਚੰਗੀ ਹੈ ਵੀਰੇ, ਚੋਣ ਚਾਣ ਵੀ ਵਧੀਆ, ਮੋਟਾ ਹੋਊਗਾ ਕੋਈ ਐਨ ਪੁੱਲ।
ਠੀਕ ਹੈ, ਤਸੱਲੀ ਕਰਾ ਦਾਂਗੇ।
ਹਾਂ ਬਾਈ, ਤਸੱਲੀ ਕਰਾਵਾਂਗੇ ਨਾ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਇੱਕ ਪਚਾਸੀ ਹੈ ਬਾਈ, ਪਚਾਸੀ ਹਜ਼ਾਰ ਰੁਪਏ।
ਇੱਕ ਲੱਖ ਤੇ ਮੈਲੇ ਮੂਲੇ ਤਾਂ ਨਹੀਂ ਲੱਗੀ?
ਮੈਲੇ ਹਲੇ ਚੱਲੀ ਨਹੀਂ ਵੀਰੇ, ਸੂਆ ਹੋ ਗਿਆ ਵੀਰੇ, ਬੱਚੇ ਤੇ ਵੀ ਮਾਰਦੇ ਕੈਮਰੇ, ਬਾਰਾਂ ਤੇਰਾਂ ਦਿਨ ਵਾਂਗੂ, ਇੱਕ ਦੋ ਦਿਨ ਸੂਆ ਫਾਲਤੂ ਵੀ ਹੋ ਸਕਦਾ ਇੱਧਰ ਉੱਧਰ ਹਨਾ।
ਕਿੰਨੇ ਦਿਨ ਦਾ ਸੂਆ ਹੋ ਗਿਆ?
ਜਿਹੜਾ ਆਪਣੇ ਕੋਲੇ ਸੂੰਦਾ ਡੰਗਰ ਜਿਵੇਂ ਇਹ ਜਾਨਵਰ ਹੈ, ਉਹ ਤਾਂ ਇੱਕ ਦਿਨ ਡਿਟੇਲ ਬਣ ਗਈ ਵੀ ਚੱਲ ਆਪਣੇ ਕੋਲੇ ਆਹ ਤਰੀਕ ਨੂੰ ਸੂਈ ਹੈ ਨਾ।
ਠੀਕ ਆ ਗੱਲ, ਠੀਕ ਹੈ, ਠੀਕ ਆ ਗੱਲ। ਹੁਣ ਦੁੱਧ ਤਾਂ ਕੰਡੇ ਲਵਾ ਦਾਂਗੇ ਪੰਦਰਾਂ।
ਦੁੱਧ ਕੰਡੇ ਵਾਲਾ ਹੋਊਗਾ।
ਠੀਕ ਆ ਗੱਲ।
ਹਾਂ,
ਇੱਕ ਪਚਾਸੀ ਚ ਮਾਨਤਾਨ ਕੋਈ
ਅੱਸੀ ਦੀ ਝੋਟੀ ਦੇ ਦਾਂਗੇ ਵੀਰੇ।
ਪੂਰੇ ਦੀ ਕਰਦੇ ਇਹਨੂੰ ਉਰਲੇ ਬੰਨੇ ਤੇ।
ਹਾਂ,
ਹੁਣ ਆ ਜਾ ਫਿਰ ਤਿੰਨ ਨੰਬਰ ਵਾਲੀ ਤੇ। ਰੰਗ ਰੁੰਗ ਤਾਂ ਇਹਦਾ ਵੀ ਚੰਗਾ, ਮੈਂ ਇਹਦਾ ਪੂਰਾ ਨਾ ਉਹ ਚੁੰਗੀ ਜਾਂਦਾ ਬੱਚਾ, ਮੈਂ ਕਹਿੰਦਾ ਚੁੰਗੀ ਜਾਂਦਾ ਤੇ ਨਸਾਂ ਨਸਾਂ ਚੰਗੀਆਂ ਲੱਗਦੇ ਲਵੇ।
ਇਹ ਝੋਟੀ ਥੋੜੀ ਡਿਟੇਲ ਦਿੰਦੇ ਆ ਵੀਰੇ, ਪਿਛਲੀ ਵੀਡੀਓ 'ਚ ਪਾਈ ਦੀ ਆਪਾਂ ਨੇ ਇੱਕ ਲੱਖ ਬਿਆਲੀ ਮੰਗਿਆ ਦੀ, ਚਾਲੀ ਦੇ ਆਪਾਂ ਕਹਿਤਾ ਦੀ, ਇੱਕ ਲੱਖ ਪੈਂਤੀ ਸੌਦਾ ਹੋ ਗਿਆ ਦੀ ਬੰਦੇ ਨਾਲ, ਪੰਜ ਹਜ਼ਾਰ ਰੁਪਇਆ ਸਾਈ ਵਿੱਚੇ ਰਹਿ ਗਈ।
ਠੀਕ ਆ ਗੱਲ ਆ। ਓਕੇ ਓਕੇ,
ਤੇ ਹੈ ਵੀ ਆਪਣੇ ਗੁਆਂਢ ਦੀ ਬੰਦਾ, ਚੱਲ ਆਪਾਂ ਨਾਂ ਨਹੀਂ ਲੈਂਦੇ, ਕੋਈ ਗੱਲ ਨਹੀਂ, ਕਈ ਵਾਰੀ ਕੋਈ ਮਜਬੂਰੀ, ਪਰ ਉਹਨੂੰ ਮੈਂ ਬੰਦੇ ਨੂੰ ਫੋਨ ਵੀ ਲਾਇਆ, ਆਪਾਂ ਪੰਜ ਹਜ਼ਾਰ ਵਾਪਸ ਵੀ ਕਰ ਦਿੰਦੇ।
ਠੀਕ ਹੈ।
ਉਹ ਕਿਸੇ ਬੰਦੇ ਕੋਲੇ ਹੋਰ ਕਹਿੰਦਾ, ਕਹਿੰਦਾ ਯਾਰ ਮੈਨੂੰ ਬੇਸ਼ਰਮੀ ਜੇ ਵੀ ਪੰਜ ਰਹਿ ਗਿਆ ਹੁਣ ਰਹਿਣ ਦੇ।
ਹਾਂਜੀ
ਪੰਜ ਉਹੀ ਆਪਾਂ ਲੈਸ ਕਰਕੇ ਪੈਂਤੀ ਦੀ ਵੇਚੀ ਤੇ ਆਪਾਂ ਨੇ ਇਹ, ਹੁਣ ਆਪਾਂ ਉਹੀ ਪੰਜ ਅਗਲੇ ਦਾ ਆ ਗਿਆ ਸਮਝ ਲੈ, ਜੇ ਕੋਈ ਨਵਾਂ ਲਊਗਾ ਤੀਹ ਦੀ ਝੋਟੀ ਦੇ ਦਾਂਗੇ।
ਹਾਂਜੀ, ਤੀਹ ਦੀ ਦੇ ਦਾਂਗੇ।
ਦੁੱਧ ਕੰਡੇ ਵਾਲਾ ਤੇਰਾਂ ਕਿਲੋ
ਕਿੰਨੇ ਦਿਨ ਦਾ ਸੂਆ ਹੋ ਜਾ ਸਾਈਡ ਨੂੰ। ਦੁੱਧ ਕੰਡੇ ਦਾ ਤੇਰਾਂ ਕਿਲੋ ਹਾਜ਼ਰ ਆ। ਕਿੰਨੇ ਦਿਨ ਦਾ ਸੂਆ ਹੋ ਗਿਆ?
ਹੋ ਗਿਆ ਵੀਰੇ, ਚੌਦਾਂ ਪੰਦਰਾਂ ਦਿਨ ਦਾ ਇਹਦਾ।
ਚੌਦਾਂ ਪੰਦਰਾਂ ਦਿਨ ਦਾ।
ਹੂੰ, ਪੰਦਰਾਂ ਦਿਨ ਦਾ ਮੰਨੇ ਅਗਲਾ।
ਠੀਕ ਹੈ, ਮੈਲੇ ਮੂਲੇ ਲੱਗ ਗਟੀ।
ਮੈਲੇ ਲੱਗੀ ਨਹੀਂ ਹਲੇ, ਲੱਗ ਜੂਗੀ ਮੈਲੇ।
ਠੀਕ ਹੈ ਗੱਲ। ਤੇ ਇੱਥੇ ਤੋਂ ਫੇਸ ਕੁਆਲਿਟੀ ਕਰਾ ਦੂੰਗਾ ਚੈੱਕ, ਲੰਬਾਈ ਲੰਬੂਈ ਕੱਟੀ ਦੀ ਘੁਮਾ ਲਾ ਕਾਲੇ ਉਤਲੇ ਬੰਨੇ ਦੀ ਲੈ ਚੱਲ।
ਹਾਂ, ਪਿਛਲੀ ਵੀਡੀਓ 'ਚ ਵੀ ਦੇ, ਜੇ ਕੋਈ ਕਈ ਵਾਰੀ ਨਾ ਲੈਣ ਵਾਲਾ, ਪਿਛਲੀ ਵੀਡੀਓ 'ਚ ਵੀ ਪਾਈ ਆਪਾਂ ਨੇ, ਉਹ ਵੀ ਦੇਖ ਲਿਓ, ਉਹ 'ਚੋਂ ਵੀ ਕੋਈ ਆਪਾਂ ਨੂੰ ਐ ਨਹੀਂ, ਜਿਵੇਂ ਮਰਜ਼ੀ
ਠੀਕ ਹੈ ਗੱਲ, ਠੀਕ ਹੈ ਠੀਕ ਹੈ। ਲੈ ਚੱਲ ਲੈ ਚੱਲ। ਕੰਡੇ ਤੇ ਤੇਰਾਂ ਕਿਲੋ ਲਵਾ ਕੇ ਦੇ ਦਾਂਗੇ।
ਐਨ ਤੇਰਾਂ ਕਿਲੋ ਲਵਾ ਕੇ ਦੇਵਾਂਗੇ ਵੀਰੇ।
ਠੀਕ ਹੈ, ਥਣ ਲੇਵੇ ਦੀ ਰਹੂਗੀ ਸਾਫ਼ ਪੂਰੀ। ਤੇ ਬੱਚਾ ਨਾਲ ਆ ਗਿਆ ਮੇਲ ਕਾਫ, ਕੰਡੇ ਤੇ ਤੇਰਾਂ ਕਿਲੋ ਬਾਈ ਕਹਿੰਦਾ ਧਰਾ ਕੇ ਦੇ ਦਾਂਗੇ। ਚਬਾਈ ਦੀ ਰਹੂਗੀ ਸੌ ਦੀ ਸੌ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ।
ਹੋਰ ਤੋਰਾਂ।
ਨਾ ਨਾ ਬਸ ਪੈਸੇ ਇਹਦੇ ਇੱਕ ਤੀਹ ਦੀ ਦੇ ਦਾਂਗੇ ਜਮੀ।
ਹਾਂ, ਇਹ ਵੀ ਐ ਲਾ ਲਾ ਵੀ ਆਪਾਂ ਉਹਦੇ ਵਾਲਾ ਸੌਦਾ ਵਿੱਚ ਐਡ ਕਰਤਾ।
ਠੀਕ ਹੈ ਗੱਲ।
ਹਾਂ,
ਇਹ ਇੱਕ ਤੀਹ ਦੀ ਹੋ ਜੂ ਬਾਈ ਕਹਿੰਦਾ, ਆ ਦੇਣੀ ਹੈ ਇੱਕ ਪਚਾਸੀ ਦੀ। ਤੇ ਇੱਕ ਨੰਬਰ ਵਾਲੀ ਦਾ ਕਿੰਨਾ ਦੱਸਿਆ ਸੀ? ਇੱਕ ਪਚੱਤਰ ਹਨਾ।
ਹਾਂ ਵੀਰੇ,
ਜੇ ਕੋਈ ਕਾਲੇ ਇਹ ਇੱਕ ਨੰਬਰ ਤੇ ਦੋ ਨੰਬਰ ਇਕੱਠੀਆਂ ਲੈਂਦਾ ਯਾਰ ਆ ਜੋੜਾ?
ਇਕੱਠੀਆਂ ਲੈਂਦੇ ਆਪਾਂ ਵੀਰੇ, ਮੇਰੀ ਗੱਲ ਦੀਵਾਲੀ ਕਰਕੇ ਲਾ ਲੈ, ਆਲ ਪੰਜਾਬ ਪਹੁੰਚ ਕਰ ਦੂੰਗਾ, ਚਾਹੇ ਵੀਹ ਹਜ਼ਾਰ ਰੁਪਏ ਜੀ ਜੋੜੇ ਦੀ, ਜੇ ਜੋੜਾ ਜਾਂਦਾ।
ਹਾਂ, ਚਾਹੇ ਦਸ ਹਜ਼ਾਰ ਪਹੁੰਚ ਪੈ ਜੇ। ਠੀਕ ਹੈ ਗੱਲ, ਠੀਕ ਹੈ ਗੱਲ। ਲਾ ਜੋੜੇ ਦੀ ਬਾਈ ਕਹਿੰਦਾ ਚਾਹੇ ਵੀਹ ਹਜ਼ਾਰ ਪਹੁੰਚ ਲੱਗ ਜੇ ਯਾਰ, ਆਲ ਪੰਜਾਬ ਇੱਕ ਨੰਬਰ ਤੇ ਦੋ ਨੰਬਰ ਵਾਲੀ ਦੋਨੇ ਝੋਟੀਆਂ ਘੱਲ ਦਾਂਗੇ।
ਪਰ ਇੱਕ ਗੱਲ ਹੈਗੀ ਹੈ ਬਾਈ, ਬੇਨਤੀ ਥੋੜੀ ਜਿਹੀ ਉਹਨਾਂ ਮਾਰੀ ਕੈਮਰਾ, ਕਈ ਵਾਰੀ ਨਾ ਬਾਅਦ ਚ ਸੌਦਾ ਸੌਦਾ ਕਰਕੇ ਲੱਗ ਜਾਂਦੇ ਨੇ ਬਾਈ ਕਹਿਣਾ ਹਨਾ, ਬਾਈ ਦਾ ਵਿੱਚ ਬੋਲਿਆ ਸੀ, ਜਿਹੜੇ ਜਾਨਵਰ ਤੇ ਆਪਾਂ ਬੋਲਾਂਗੇ ਉਸੇ ਤੇ ਹੋਊਗੀ।
ਹਾਂਜੀ, ਹੂੰ,
ਮੇਰਾ ਕਈ ਵਾਰੀ ਹੋਰ ਉਹਦਾ ਭਾਅ ਆਪਾਂ ਸਿਰੇ ਕਰ ਬੈਠੀਏ, ਫਿਰ ਪਹੁੰਚ ਵਾਲਾ ਚੱਕਰ ਚ ਨਾ ਪਵੇ ਨਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ। ਤੇ ਹਾਂਜੀ,
ਹੁਣ ਜਿਵੇਂ ਆਹ ਝੋਟੀ ਲਾ ਲੈ ਬਾਈ ਹਨਾ, ਇਹਦਾ ਲਾ ਲੈ ਆਪਾਂ ਤੀਹ ਦੀ ਕਹਿਤਾ, ਹੁਣ ਇਹ ਚ ਪਹੁੰਚ ਵਾਲਾ ਕੀ ਰਹਿ ਗਿਆ ਜੇ ਦੱਸੀਏ ਆਪਾਂ, ਨੁਕਸਾਨ ਵਾਲੇ ਪਾਸੇ ਵੜੂਗੀ।
ਠੀਕ ਹੈ, ਠੀਕ ਹੈ। ਹੋ ਜਾ ਸਾਈਡ ਨੂੰ। ਤਿੰਨ ਦਿਖਾਈਆਂ, ਤਿੰਨਾਂ ਤੇ ਕੈਮਰਾ ਕੇਰਾਂ ਫੇਰ ਮਾਰ ਦਿੰਨਾ। ਤੇ ਹੁਣ ਆ ਜਾਓ ਚਾਰ ਨੰਬਰ ਵਾਲੀ ਤੇ, ਬਿਲਕੁਲ ਤਾਜੀ ਸੂਈ ਹੈ ਨਾ।
ਕੱਲ ਸੂਈ ਹੈ ਵੀਰੇ, ਹਜੇ ਨਮਾਈ ਵੀ ਨਹੀਂ, ਦੂਜਾ ਸੂਆ ਬਾਈ ਜੀ।
ਸੂਆ ਸੂਆ ਦੂਜਾ, ਕੱਲ ਦੀ ਸੂਈ, ਭਲਾਂ ਛਾਲਾਂ ਫਿਰਦੀ ਆ ਕਰੀ ਹੈ ਨਾ।
ਇਧਰੋਂ ਬੱਚੇ, ਹਾਂ ਮਾੜਾ ਮੋਟਾ ਤਾਂ ਹੁੰਦੀ ਹੈ। ਚਲੋ ਇੱਕ ਗੱਲ ਹੈ ਵੀਰੇ, ਬੋਲਾ ਬੋਲਾ ਖਾਲੀ ਕਰਕੇ ਪਾਈ ਹੈ, ਧਾਰਾਂ ਛੱਡੀਆਂ ਹੋਈਆਂ ਨੇ
ਆ ਥੱਲੇ ਦੀ ਘੈਂਟ ਆ ਨਾ, ਧੋਰ ਖੋਲ ਕੇ ਥੱਲਿਓਂ ਦਾ ਪੂਰੀ ਜ਼ਬਰਦਸਤ ਆ, ਥੱਲਿਓਂ ਦਾ ਪੂਰੀ ਜ਼ਬਰਦਸਤ ਆ।
ਸਾਰੀ, ਚੰਗੀ ਹੈ ਵੀਰੇ
ਬਾਡੀ ਬੂਡੀ ਦੀ ਕਹਿ ਲਈਏ ਔਲ ਜੀ ਮਨਾਈ ਆ। ਦੰਦ ਕਿਵੇਂ ਆ ਇਹ?
ਨਾ, ਦੰਦੋਂ ਦਾ ਪੂਰੀ ਹੋ ਗਈ ਨਹੀਂ।
ਠੀਕ ਆ, ਦੰਦੋਂ ਬਾਈ ਕਹਿੰਦਾ ਰਹੂਗੀ ਬਰਾਬਰ ਆ।
ਹੂੰ ਦੂਜਾ ਸੂਆ
ਤੇ ਲੈ ਆ ਲਿਆ ਇੱਥੋਂ ਲੈ ਜੀ ਘੁਮਾ ਕੇ, ਇਹ ਘੁਮਾ ਲਾ, ਘੁਮਾ ਲਾ, ਉਰਲੇ ਬੰਨੇ ਘੁਮਾ ਲਾ। ਲੈ ਚੱਲ, ਲੈ ਚੱਲ, ਬੱਚੇ ਤੇ ਪਰੇਸ਼ਾਨ ਨਾ ਕਰ। ਕੱਲ ਦੀ ਸੂਈ ਆ।
ਕੱਲ ਵੀਰੇ, ਕੱਲ ਜੇ ਰਜੂਰ ਤੋਂ ਇਹਦੀ ਵੀਡੀਓ ਬਣੀ ਐ, ਓਕੇ ਆ ਨਾ।
ਠੀਕ ਆ ਗੱਲ। ਤੇ ਇੱਥੋਂ ਕਰ ਸਕਦੇ ਹੋ ਚੈੱਕ ਸੱਜਣੋ। ਥੱਲਿਓਂ ਬਾਈ ਕਹਿੰਦਾ ਰੈਲੀ ਕਰਤੀ, ਚੋਇਆ ਵਿਆ ਬੋਲਾ ਇਹਦਾ, ਤੇ ਥਣ ਲੇਵੇ ਦੀ ਸਾਫ਼ ਰਹੂਗੀ, ਪੂਰੀ ਫੁੱਲ ਕਲੀਅਰ ਰਹੂਗੀ। ਇੱਥੋਂ ਚੈੱਕ ਕਰ ਸਕਦੇ ਹੋ, ਬਾਡੀ ਤੋਂ ਲਾ ਕੇ, ਥਣ ਦੇ ਸਾਈਜ਼ ਤੋਂ ਲਾ ਕੇ, ਆਰਡਰ ਕੁਆਲਿਟੀ ਤੋਂ ਲਾ ਕੇ, ਇਹ ਇੱਥੋਂ ਕਰ ਲਿਓ ਚੈੱਕ। ਜਦੋਂ ਬਾਹਰਲੇ ਬੰਨੇ ਜਾਊਗੀ ਥੱਲੇ ਉਦੋਂ ਜ਼ਿਆਦਾ ਕਲੀਅਰ ਆਊਗੀ। ਲੈ ਚੱਲ ਇੱਧਰ ਨੂੰ ਮਾੜੀ, ਉਰੋਂ ਥੋੜਾ ਜਿਹਾ ਪੈਂਦਾ ਹਨੇਰਾ ਜਿਹਾ, ਇੱਥੋਂ ਕਲੀਅਰ ਆ ਜਾਊਗੀ।
ਥੋੜ
ਲੈ ਚੱਲ ਬਾਈ। ਕਿੰਨੇ ਕੁ ਦੁੱਧ ਦਾ ਰਿਕਾਰਡ ਦੱਸਿਆ ਇਹਦਾ ਪਹਿਲਣ ਦਾ?
ਦੁੱਧ ਵੀਰੇ ਇਹਨੇ ਚੌਦਾਂ ਸਾਢੇ ਚੌਦਾਂ ਕਿਲੋ ਪਹਿਲਾਂ ਕੱਢਦੀ ਰਹੀ ਹੈ।
ਠੀਕ ਆ ਗੱਲ।
ਹੂੰ
ਬੱਚਾ ਕੀ ਆ ਨਾਲ ਇਹਦੇ ਕਾਲੇ?
ਬੱਚਾ ਕੱਟੀ ਹੈ ਵੀਰੇ।
ਨਾਲ ਕੱਟੀ ਆ, ਆ ਨਾਲ ਆ ਗਈ ਸੱਜਣੋਂ ਕੱਟੀ।
ਹਾਂ,
ਕਈ ਭਰਾ ਸ਼ੌਕੀਨ ਹੁੰਦੇ ਨੇ। ਇਹਦਾ ਆ ਗਿਆ ਨੰਬਰ ਚੌਥਾ, ਬੋਲੇ ਚੋਂ ਸਾਫ਼, ਤੇ ਆ ਨਾਲ ਕੱਟੀ, ਨਾੜੂਆ ਚੈੱਕ ਕਰ ਲਿਓ, ਬਿਲਕੁਲ ਤਾਜੀ ਸੂਈ, ਖੜਦੀ ਵੀ ਨਹੀਂ ਪੈਰਾਂ ਦੇ ਹਜੇ ਚੰਗੀ ਤਰ੍ਹਾਂ। ਇਹਦਾ ਕਾਲੇ ਰੇਟ ਕੀ ਰਹੂਗਾ ਫਿਰ?
ਇਹਦਾ ਯਾਰ ਜਮੀ ਆ ਲਾ ਲੈ ਵੀ ਜੈਸ ਨੋ, ਇੱਕ ਲੱਖ ਪੰਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹੂੰ, ਇੱਕ ਪੰਤਾਲੀ ਦੀ।
ਹਾਂ, ਅੱਜ ਆਪਾਂ ਰੇਟ ਯਾਰ ਇੱਕ ਦੀਵਾਲੀ ਵਾਲੀ ਲਾ ਲੈ, ਜਿਵੇਂ ਲਾ ਲੈ ਵੀ ਮਾਲ ਆਪਣੇ ਕੋਲੇ, ਆਪਾਂ ਉਹ ਨਹੀਂ ਕੰਮ ਕਰੇ, ਕਮਾਈ ਚਾਹੇ ਘੱਟ ਹੋ ਜੇ।
ਹੂੰ, ਠੀਕ ਆ ਗੱਲ, ਠੀਕ ਆ ਗੱਲ।
ਹਾਂ,
ਇਹ ਥੋੜੀ ਜਿਹੀ ਇਹਨੂੰ ਹੋਰ ਕਰ ਦੇ, ਪੂਛ ਫੜ ਕੇ ਥੋੜਾ ਜਿਹਾ ਪੈਰ ਖੁੱਲੇ ਕਰ ਦੇ। ਇਹ ਇੱਥੋਂ ਇੱਥੋਂ ਕਰ ਸਕਦੇ ਚੈੱਕ, ਜ਼ਿਆਦਾ ਪਰੇਸ਼ਾਨ ਨਾ ਕਰ। ਛੱਡ ਦੇ, ਛੱਡ ਦੇ, ਛੱਡ ਦੇ। ਬਾਅਦ ਥੱਲੇ ਵਾਲੀ ਕੁਆਲਿਟੀ ਕਰਾਤੀ ਚੈੱਕ। ਦੁੱਧ ਬਾਈ ਕਹਿੰਦਾ ਚੌਦਾਂ ਸਾਢੇ ਚੌਦਾਂ ਦਿੱਤਾ ਪਹਿਲਾਂ ਨੇ। ਬਾਅਦ ਛੱਡ ਦੇ ਕਾਲੇ, ਪਰੇਸ਼ਾਨ ਨਾ ਕਰ। ਚਬਾਈ ਦੀ ਕਿਵੇਂ ਆ ਇਹ?
ਐਨ ਰੂਮ ਵਰਗੀ ਪੋਲਾ ਚੋਣ ਹੋਊਗਾ ਬਾਈ, ਜਮੀ ਰੂਮ ਵਰਗੀ।
ਪੋਲੀ ਜਮਾ। ਠੀਕ ਆ ਗੱਲ।
ਹਾਂ,
ਤੇ ਹੁਣ ਆਪਾਂ ਜਨੇ ਅਗਲੇ ਨੰਬਰ ਤੇ। ਆਹ ਤਾਂ ਜਮੀ ਆਹ ਤਾਂ ਤੋਹਫਾ ਹੀ ਆ, ਤੋਹਫਾ ਹੀ ਆ, ਤੋਹਫਾ ਹੀ ਆ, ਜਮਾ ਹੀ ਤੋਹਫਾ ਹੀ ਆ।
ਪਹਿਲਾਂ ਕੱਟੀ ਹੈ ਵੀਰੇ ਨਗੀਨਾ।
ਇਹ ਇੱਥੋਂ ਕਰ ਸਕਦੇ ਹੋ ਚੈੱਕ, ਇਹ ਇੱਥੋਂ ਕਰ ਸਕਦੇ ਹੋ ਚੈੱਕ, ਬਾਡੀ ਤੋਂ ਲਾ ਕੇ ਸਿੰਗਾਂ ਤੋਂ ਲਾ ਕੇ ਸੂਆ ਪਹਿਲਾ ਤੇ ਬੱਚਾ
ਪਹਿਲਣ ਹੈ ਵੀਰੇ, ਹਜੇ ਚੌਕ ਦੇ ਬਰਾਬਰ ਕਰੇ ਨੇ ਹੁਣ।
ਓਕੇ, ਚੌਕ ਦੇ ਦੰਦ ਚੱਕ ਗਈ, ਚੌਗੀ ਹੋ ਗਈ।
ਹਾਂਜੀ, ਚੌਕੀ ਸਮਝਾ ਬਾਈ।
ਲੈ ਚੱਲ ਇੱਧਰ ਨੂੰ। ਤੇ ਬੱਚਾ ਕੀ ਹੈ ਨਾਲ ਇਹਦੇ?
ਬੱਚਾ ਕੱਟਾ ਇਹਦੇ ਮਗਰ।
ਨਾਲ ਆ ਗਿਆ ਮੇਲ ਕਾਫ ਆ, ਬੱਚਾ ਆ ਗਿਆ, ਬੱਚਾ ਕਰ ਸਕਦੇ ਹੋ ਚੈੱਕ। ਤੇ ਲੈ ਚੱਲ ਕਾਲੇ ਇੱਧਰਲੇ ਬੰਨੇ। ਕਿੰਨੇ ਦਿਨ ਦੀ ਸੂਈ ਹੋ ਗਈ?
ਹੋ ਗਈ ਵੀਰੇ ਹਫਤੇ ਹੀ ਸੂਈ।
ਇੱਕ ਹਫ਼ਤੇ ਦੀ।
ਹਾਂ, ਹਾਂ, ਬੋਲਾ ਬੋਲਾ ਬਣਾ ਰੱਖਿਆ ਗਿਆਰਾਂ ਸਾਢੇ ਗਿਆਰਾਂ ਕਿਲੋ ਹੁਣ ਐਨ ਤਿਆਰ।
ਦੰਦੋਂ ਚੌਗੀ, ਇੱਕ ਹਫ਼ਤੇ ਦਾ ਸੂਆ, ਕੰਡੇ ਦਾ। ਕਿੰਨਾ ਕਰ ਸਕਦੀ ਹੈ?
ਵੀਰੇ ਲੀਟਰ ਦੋ ਲੀਟਰ ਹੋਰ ਬਾਜੂ, ਬਾਕੀ ਹੁੰਦਾ ਅਗਲੇ ਦੀ ਕੇਅਰ ਤੇ ਹਨਾ।
ਠੀਕ ਹੈ, ਆ ਲੈ ਚੱਲ।
ਕਈ ਵਾਰੀ ਐ ਨਹੀਂ ਪਤਾ ਆਪਣੇ ਜਾ ਕੇ ਘੱਟ ਜੇ, ਆਪਣੇ ਜਾ ਕੇ ਵੱਧ ਜੇ।
ਇਹ ਆ ਗਈ ਦੰਦੋਂ ਚੌਗੀ, ਬਾਈ ਕਹਿੰਦਾ ਹਫ਼ਤੇ ਦੀ ਸੂਈ, ਗਿਆਰਾਂ ਸਾਢੇ ਗਿਆਰਾਂ ਕਿਲੋ ਕੰਡੇ ਦਾ ਬੋਲਾ ਹਾਜ਼ਰ। ਤੇ ਬਾਕੀ ਬਾਡੀ ਦੀ ਬਣਤਰ, ਸਿੰਗਾਂ ਦਾ ਡਿਜ਼ਾਈਨ ਸਿਰਾ ਹੀ ਰੱਖਦੀ ਆ ਪੂਰਾ ਜਮਾ ਐਨ। ਮੈਲੇ ਮੂਲੇ ਚੱਲ ਕੇ ਝੋਟੀ ਮੈਂ ਕਹੂੰਗਾ ਮਾੜੀ ਮੋਟੀ ਅਪਡੇਟ ਬਾਈ ਕਹਿੰਦਾ ਕਰੂਗੀ ਅਜੇ। ਤੇ ਗੈਪ ਸੋਹਣਾ ਥਣਾ ਚ ਨਾ।
ਚਵਾਈ ਬਹੁਤ ਸੋਹਣੀ ਹੈ ਵੀਰੇ।
ਠੀਕ ਆ ਗੱਲ।
ਹਾਂ, ਬੱਚੇ ਦੇ ਮਾਰਦੇ ਕੈਮਰਾ, ਹਫਤੇ ਦਾ ਸੂਆ ਹਲੇ।
ਹਾਂ ਲੈ ਚੱਲ ਲੈ ਚੱਲ, ਕੋਈ ਨਹੀਂ, ਬੱਚਾ ਕਰਾਤਾ ਚੈੱਕ, ਇੱਕ ਵਾਰੀ ਫਿਰ ਦਿਖਾ ਦਾਂਗੇ। ਇੱਥੇ ਤੋਂ ਨਾ ਸਿੰਗਾਂ ਦੀ ਬਣਤਰ ਕਰ ਸਕਦੇ ਹੋ ਚੈੱਕ। ਇਹਦਾ ਕਾਲੇ ਕੀ ਰੇਟ ਰਹੂਗਾ?
ਇਹ ਵੀਰੇ ਦੇ ਦਾਂਗੇ ਜਮੀ ਜੈਸਨੋ ਇੱਕ ਲੱਖ ਤੀਹ ਹਜ਼ਾਰ ਦੀ ਝੋਟੀ।
ਇੱਕ ਤੀਹ ਦੀ।
ਹਾਂ, ਅੱਜ ਤੈਨੂੰ ਦੱਸਿਆ ਵੀ ਹੈਰਾਨ ਵਾਲੇ ਰੇਟ ਨੇ, ਹੁਣ ਤਾਂ ਉਹੀ ਗੱਲ ਹੈ ਵੀ ਜਮੀ ਫਿਰ ਹਨਾ।
ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਤੀਹ ਦੀ। ਲੈ ਹੋਈ ਸਾਈਡ ਨੂੰ, ਇਹਦਾ ਬੱਚਾ ਜ਼ਰੂਰ ਦਿਖਾ ਦਈਏ ਨਾ, ਤੁਹਾਨੂੰ ਪਤਾ ਲੱਗ ਜੂਗਾ।
ਲੈ ਹਾਂ,
ਇਹ ਬਿਲਕੁਲ ਕੱਚੀ ਸੂਈ ਹੋਈ ਆ ਝੋਟੀ, ਔਲ ਊਲ ਤਾਂ ਨਹੀਂ ਕਰਦੀ?
ਜਮੀ ਨਹੀਂ ਵੀਰੇ, ਐ
ਸੌ ਦੀ ਸੌ। ਠੀਕ ਆ ਗੱਲ। ਇਹਦਾ ਨੰਬਰ ਆ ਗਿਆ ਕਾਲੇ ਮੇਰਾ ਖਿਆਲ ਆ ਪੰਜਵਾਂ ਹਨਾ, ਨੰਬਰ ਆ ਗਿਆ ਪੰਜਵਾਂ।
ਪੰਜਵੇਂ ਨੰਬਰ ਤੇ ਆ ਗਈ।
ਤੇ ਬਾਕੀ ਇੱਥੋਂ ਕੁਆਲਿਟੀ ਤੁਹਾਨੂੰ ਚੈੱਕ ਕਰਾ ਦੇਣਾ। ਚੌਗੀ ਕੱਟੀ ਆ ਗਈ ਬਾਈ ਕਹਿੰਦਾ, ਬਸ ਛੱਡ ਦੇ ਛੱਡ ਦੇ, ਪਰੇਸ਼ਾਨ ਨਾ ਕਰ। ਤੇ ਲਾਸਟ ਤੇ ਆ ਆ ਗਈ ਮੱਝ ਇੱਧਰਲੇ ਬੰਨੇ। ਇਹਦਾ ਇਹਦੇ ਨਾਲ ਕੱਟੀ ਆ ਜੈਡ ਬਲੈਕ ਨਾ।
ਹਾਂ, ਇਹ ਵੀ ਦੂਜਾ ਸੂਆ ਵੀਰੇ, ਸਿੰਗੋ ਸੁੰਗੋ ਦੇਖ ਕੇ ਨਾ ਅਗਲਾ ਕਰੇ, ਛੇ ਦੰਦ ਹੈ ਹਜੇ, ਛਿੱਗੀ ਹੈ ਦੰਦੋਂ।
ਓਕੇ, ਛਿੱਗੀ ਆ। ਵੈਰੀ ਗੁੱਡ ਯਾਰ, ਦੰਦੋ ਛਿੱਗੀ ਆ ਬਾਈ ਕਹਿੰਦਾ, ਕਿਤੇ ਸੂਏ ਐ ਮੰਨ ਲਓ ਤੁਸੀਂ ਵੀ ਤੀਜਾ ਸੂਆ ਹੋਊਗੀ ਨਾ।
ਹੜ ਹੜ ਇਧਰੋਂ
ਤੋੜ ਦੇ ਤੋੜ ਦੇ ਖੋਲ ਕੇ, ਪਰੇਸ਼ਾਨ ਨਾ ਕਰ। ਤੇ ਲੇਵਾ ਕਰ ਸਕਦੇ ਹੋ ਚੈੱਕ। ਕਿੰਨੇ ਦਿਨ ਦਾ ਸੂਆ ਕਾਲੇ ਦਾ?
ਹੋ ਗਈ ਇਹ ਦਸ ਬਾਰਾਂ ਦਿਨ ਦੀ ਸੂਈ ਹੋ ਗਈ। ਦੁੱਧ ਤੇਰਾਂ ਤੇਰਾਂ ਉਹ ਦੁੱਧ ਤੇਰਾਂ ਕਿਲੋ ਕਰ ਰੱਖਿਆ ਨੇ ਤਿਆਰ,
ਦੰਦੋ ਛਿੱਗੀ, ਦਸ ਤੋਂ ਬਾਰਾਂ ਦਿਨ ਦੀ ਸੂਈ, ਦੁੱਧ ਕੰਡੇ ਦਾ ਤੇਰਾਂ ਕਿਲੋ ਹਾਜ਼ਰ, ਟਾਈਮੋ ਟਾਈਮ।
ਐਨ ਜਿਵੇਂ ਮਰਜ਼ੀ ਚੋਲੇ ਬੰਦਾ।
ਇਹ ਲੀਟਰ ਦਾ ਕਿ ਕੰਡੇ ਦਾ ਬਾਈ?
ਹਾਂਜੀ ਬਾਈ, ਕੰਡੇ ਦਾ ਕੰਡੇ ਦਾ ਕਨਫਰਮ, ਜਿਹੜੀ ਲੀਟਰ ਵਾਲੀ ਹੋਊਗੀ ਲੀਟਰ ਦੱਸਾਂਗੇ।
ਆਪਾਂ ਕਨਫਰਮ ਕਰ ਦਈਏ ਨਾ ਭਰਾਵਾਂ ਨੂੰ। ਠੀਕ ਹੈ ਗੱਲ,
ਕੰਡਾ ਪਿਆ ਵੀਰੇ, ਕੰਡੇ ਤੇ ਲਾਇਆ ਤਿੰਨ ਹਜ਼ਾਰ, ਚੈੱਕ ਕਰਾਵਾਂ ਚੈੱਕ ਕਰਾਵਾਂਗੇ।
ਠੀਕ ਹੈ ਗੱਲ। ਇਹ ਲੈ ਚੱਲ ਕਮਾਂਗੇ, ਲੈ ਚੱਲ ਲੈ ਚੱਲ ਲੈ ਚੱਲ। ਤੇ ਦੰਦੋ ਰਹੂਗੀ ਛਿੱਗੀ, ਤੇਰਾਂ ਕਿਲੋ ਕੰਡੇ ਤੇ ਰੱਖ ਕੇ ਦੇ ਦਾਂਗੇ ਨਾ।
ਹਾਂ ਬਈ,
ਲੈ ਚੱਲ ਅੰਦਰਲੇ ਬੰਨੇ ਦੀ ਲੈ ਚੱਲ, ਪਰੇਸ਼ਾਨ ਨਾ ਕਰ ਜਾਦੇ। ਤੇ ਨਾਲ ਇਹਦੇ ਆ ਗਈ ਸੱਜਣੋ ਕੱਟੀ, ਕੱਟੀ ਵੀ ਤੁਹਾਨੂੰ ਚੈੱਕ ਕਰਾ ਦੂੰਗਾ।
ਹਰ ਚੋਚ ਬਈ ਆ ਬੜਾ ਕਮਾਲ ਦਾ ਵਧੀਆ।
ਜੈਡ ਬਲੈਕ ਕੱਟੀ ਆ ਗਈ ਨਾਲ ਇਹਦੇ।
ਹਾਂ,
ਤੇ ਮੈਲੇ ਤਾਂ ਨਹੀਂ ਲੱਗੀ ਕਾਲੇ ਜੀ?
ਨਾ ਮੈਲੇ ਨਹੀਂ ਵਾਲੇ ਚੱਲੀ ਬਾਈ।
ਕਿੰਨਾ ਕੁ ਦੁੱਧ ਕਰ ਸਕਦੀ ਆ?
ਦੁੱਧ ਵੀਰੇ ਚੌਦਾਂ ਪੰਦਰਾਂ ਕਿਲੋ ਕਰੂਗੀ।
ਕਿਲੋ ਵਾਜੂਗੀ ਹੋਰ ਹਨਾ।
ਹਾਂ,
ਆ ਕਿਲੋ ਖੰਡ ਤਾਂ ਵਧ ਹੀ ਸਕਦੀ ਆ।
ਬਾਕੀ ਚਵਾਈ ਚਬੂਈ ਤੋਂ ਓਕੇ ਐਨ ਵਧੀਆ।
ਤੇ ਆ ਆ ਗਈ ਨਾਲ ਇਹਦੇ ਕੱਟੀ, ਮੰਨ ਲਓ ਕੱਟੀ ਕਰ ਲਿਓ ਚੈੱਕ।
ਗੱਲ ਕਰ, ਵੀਡੀਓ ਲੰਬੀ ਹੋ ਜੂਗੀ, ਆਪਾਂ ਚਵਾਈ ਕਰਕੇ ਕੱਲੀ ਕੱਲੀ ਮੱਝ ਦਿਖਾਉਂਦੇ।
ਹੂੰ ਹੂੰ ਠੀਕ ਹੈ ਗੱਲ। ਤੇ ਘਰ ਦੇ ਸਾਈਡ ਨੂੰ ਰੇਟ ਕਾਲੇ ਕੀ ਰਹੂਗਾ ਇਹਦਾ?
ਇਹ ਜਮੀ ਹਾਂ ਨਾ ਸਵਾ ਲੱਖ ਰੁਪਏ ਝੋਟੀ ਦੇ ਦਾਂਗੇ, ਇੱਕ ਪੱਚੀ ਦੀ, ਇੱਕ ਤੀਹ ਦੀ,
ਹਾਂਜੀ, ਇੱਕ ਪੱਚੀ ਦੀ। ਆ ਕਿੰਨੀ ਦੱਸਿਆ ਨਾਲ ਵਾਲੀ? ਹੋ ਜਾ ਸਾਈਡ ਨੂੰ ਫਿਰ, ਜੋੜੇ ਚੋਂ ਕਿੰਨੇ ਡਾ ਦੀ ਹੈ?
ਜਿਵੇਂ ਮਰਜ਼ੀ ਕਰ ਲਈ ਨਾ ਬਾ ਲਾ ਲੈ ਵੀ ਮਾਨ ਤਾਨ ਕਰਾਂਗੇ ਜੋੜੇ ਚੋਂ, ਕਿਉਂਕਿ ਮੈਂ ਰੇਟ ਜਮੀ ਖਿੱਚ ਕੇ ਪਾਏ ਨੇ।
ਤੂੰ ਇਹ ਲਾ ਲਾ, ਇਹਦਾ ਇੱਕ ਤੀਹ, ਇਹਦਾ ਇੱਕ ਪੱਚੀ, ਇੱਕ ਪੱਚੀ ਪੱਚੀ ਨੂੰ ਤਾਂ ਇਕੱਠੀਆਂ ਦੇ ਦਾਂਗੇ ਦੋਨੇ।
ਹਾਂ, ਪੱਚੀ ਪੱਚੀ ਨੂੰ ਯਾਰ ਹੋਣਾ ਨਹੀਂ ਉਹ ਚੋਂ ਕੁਛ, ਮਾਨ ਤਾਨ ਕਰਦਾ ਉਹ ਕੱਟੀ ਦਾ ਮੈਂ ਜਮੀ ਖਿੱਚ ਕੇ ਰੇਟ ਕਰੇ, ਜਮੀ ਖਿੱਚ ਕੇ ਰੇਟ ਪਾਇਆ ਮੈਂ।
ਹੈਂ ਦੇਖ ਲਾ, ਉਹ ਦੇਖ ਲਾ, ਉਹ ਘੱਟ ਕਮਾਨੀ।
ਕੱਟੀ ਕਨੀ ਇੱਕ ਵਾਰੀ ਕੱਟੀ ਕਨੀ ਨਿਗਾਹ ਮਾਰ ਕੇ, ਹੁਣ ਤੂੰ ਰੋਜ਼ ਇਹ ਫੀਲਡ 'ਚ ਫਿਰਦਾ, ਤੂੰ ਆਪੇ ਕਹਦੇ ਵੀ ਕੱਟੀ ਦਾ ਭਾਅ ਨਜਾਇਜ਼ ਹੈ।
ਹੂੰ ਵੀ ਇੱਕ ਤੀਹ ਹੈ ਨਾ।
ਹਾਂ,
ਤੇ ਇੱਕ ਪੱਚੀ ਪੱਚੀ ਨੂੰ ਯਾਰ ਜੋੜਾ ਦੇਖ ਲਾ ਜਮੀ
ਯਾਰ ਪੱਚੀ ਪੱਚੀ ਨੂੰ ਬਣਨਾ ਨਹੀਂ ਕੁਛ ਹੈਗਾ।
ਹੈ, ਉਹ ਬਣ ਜੂਗਾ।
ਚਲੋ ਜੋ ਦੋ ਹਜ਼ਾਰ ਛੱਡ ਦਾਂਗੇ ਬਾਈ ਯਾਰ।
ਅੱਛਾ ਠੀਕ, ਐ ਚੋਂ ਕਿੰਨੇ ਛੱਡੇਗਾ?
ਹਾਂ, ਉਹ ਵੀ ਤੇਰੇ ਕਹਿਣ ਤੇ ਲਾ ਲੈ ਵੀ ਮੈਂ ਚੱਲ। ਇਹ ਚੋਂ ਤਾਂ ਹੁਣ ਇਹਦਾ ਖਿੱਚੇ ਪਿਆ ਕੰਮ, ਜਮੀ ਜਮੀ ਖਿੱਚ ਕੇ ਪਾਈਏ ਇਹਦਾ, ਜਮੀ ਐ ਨਾ ਹਜ਼ਾਰ ਖਾਨ ਛੱਡ ਦਾਂਗੇ ਇਹਦਾ, ਕੋਈ ਗੱਲ ਨਹੀਂ।
ਜਮੀ ਖਿੱਚ ਕੇ, ਜਮੀ ਖਿੱਚ ਕੇ ਸਰੀ ਹਜ਼ਾਰ ਇਹ ਚੋਂ ਮੈਂ ਪੰਜ ਕਿਹਾ ਵਾ, ਤਿੰਨ ਬਾਈ ਨੇ ਛੱਡਤਾ, ਦੋ ਤੁਸੀਂ ਧੱਕੇ ਨਾਲ ਛਡਾ ਲਿਓ ਆ ਕੇ।
ਹਾਂ,
ਤੇ ਪੰਜ ਤੋਂ ਛੇ ਝੋਟੀਆਂ ਦਾ ਇੱਧਰਲੇ ਬੰਨੇ ਦਿਖਾਤੀਆਂ ਆਪਾਂ ਨੇ ਟੋਟਲ ਮੇਰਾ ਖਿਆਲ ਆ ਛੇ ਤੇ ਇੱਕ ਤੁਹਾਨੂੰ ਆਹ ਦਿਖਾਉਂਦੇ ਆ ਰਸ਼ੀਅਨ ਟੈਂਕ ਬੈਠੀ ਆ, ਕਰੀ ਖੜੀ।
ਇੱਕ ਫਿਰ ਇੱਕ ਇੱਕ ਜਹਾਜ਼ ਜਿੱਡੀ ਝੋਟੀ ਦਿਖਾਣੀ ਹੈ
ਲੈ ਆ ਗਿਆ ਜਿਹੜਾ ਬਾਈ ਕਹਿੰਦੀ ਅੰਦਰ, ਕਹਿੰਦਾ ਰਸ਼ੀਅਨ ਟੈਂਕ ਬੈਠਾ, ਤੋਰ ਕੇ ਦਿਖਾਵਾਂਗੇ ਤੁਹਾਨੂੰ ਇਹ ਹਰੇਕ ਦਸ ਦਿਨ ਇਹਦੇ ਪੈਂਡਿੰਗ ਨੇ ਅਜੇ ਆ ਦਸ ਦਿਨ।
ਵੀਰੇ, ਹਾਲੇ ਦਸ ਦਿਨ ਦੀ ਕੱਚੀ ਹੈ। ਹਾਂ, ਆਪਾਂ ਅੱਜ ਦਸ ਦਿਨਾਂ ਵਾਲਾ ਭਾਅ ਕਰ ਦਾਂਗੇ, ਕਿਉਂ ਅਗਲਾ ਸਾਮੂਗਾ ਵੀ।
ਉਹ ਇਹ ਤਾਂ ਬਾਹਲਾ ਵੱਡਾ ਹਾਥੀ ਆ ਨਾ, ਛੋਟੇ ਹਾਥੀ 'ਚ ਤਾਂ ਨਹੀਂ ਚੜਦਾ।
ਮੈਂ ਕਹਿੰਦਾ ਯਾਰ ਜਾਨਵਰ ਅਰੇ ਇੱਕ ਹੋਰ ਦੇਖ, ਭਾਅ ਵੀ ਇਹਦਾ ਇਹੋ ਜਿਹਾ ਹਿਸਾਬ ਨਾਲ ਕਰਾਂਗੇ ਵੀ ਮੈਂ ਜਮੀ ਹੈਰਾਨ ਵਾਲਾ ਕੰਮ। ਹਾਂ ਹਾਂ, ਜਮੀ ਸਾਰੇ ਤੋਂ ਚੰਗੀ ਹੈ।
ਅੱਛਾ, ਠੰਡੀ ਵੀ ਬਹੁਤ ਆ ਨਾ। ਲੈ ਚੱਲ ਲੈ ਚੱਲ ਉਧਰਲੇ ਬੰਨੇ ਲੈ ਚੱਲ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਲੰਗੀਆਂ ਜਾਊਗੀ ਐ ਕੈਮਰੇ 'ਚ ਨਿਗਾਹ ਰੱਖਿਓ ਤੁਸੀਂ, ਇਹਨੇ ਲੰਗੀਆਂ ਜਾਣਾ ਕੈਮਰੇ ਮੂਹਰ ਦੀ। ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ।
ਉੱਪਰ ਚੜ੍ਹਨਾ ਇੱਧਰ ਭਾਈ, ਜੇ ਮਾੜਾ ਮੋਟਾ ਨੇਰੇ ਨੂਰੇ ਦਾ ਧੁੱਪ ਧੁੱਪ ਜੀ ਪੈਂਦੀ ਹੈ,
ਨਾ ਨਾ ਓਕੇ ਆ ਕੰਮ, ਕਮਾਲ ਆ ਕਮਾਲ ਆ। ਮੈਂ ਤਸੱਲੀ ਕਰਾਉਣ ਆਇਆ ਤੇਰੀ ਹਰੇਕ ਪੱਖ ਤੋਂ।
ਕੋਈ ਗੱਲ ਨਹੀਂ ਕਰਾ।
ਇਹ ਇੱਥੋਂ ਕਰ ਲਿਓ ਚੈੱਕ, ਪੂਰੀ ਫੁੱਲ ਵੱਡੀ ਆ ਗਈ ਯਾਰ। ਇਹਨੂੰ ਤਾਂ ਕਿਹੜਾ ਛੋਟੀ ਕਹੂਗਾ ਯਾਰ, ਮੈਂ ਕਹੂੰਗਾ ਵੀ ਫਿਰ ਏਦੂ ਵੱਡੀ ਤਾਂ ਨਹੀਂ ਮਿਲਦੀ ਹੈ ਨਾ।
ਹਾਂ,
ਏਦੂ ਉੱਤੋਂ ਹੀ ਰੱਬ ਦਾ ਨਾਂ ਆ, ਵੱਡੀਆਂ ਦਿਖਾਉਣ ਵਾਲਾ ਕੰਮ ਹੀ ਮੁੱਕ ਜੂਗਾ।
ਸਹੀ ਗੱਲ ਹੈ ਬਾਈ।
ਲੈ ਚੱਲ ਅੰਦਰਲੇ ਬੰਨੇ ਗਾਲੇ। ਇਹ ਇੱਥੋਂ ਕਰ ਲਿਓ ਚੈੱਕ, ਕੋਈ ਬਣਾਈ ਨਹੀਂ ਹੈਗੀ ਵੱਡੀ, ਇਹ ਸੱਚ ਮੁੱਚ ਹੀ ਐਡੀ ਆ ਇਹ। ਬਾਕੀ ਜਦੋਂ ਅੰਦਰ ਜਾਊਗੀ ਉਦੋਂ ਬਾਹਲੀ ਕਲੀਅਰ ਦਿਖੂਗੀ ਤੁਹਾਨੂੰ। ਇਹ ਇੱਥੋਂ ਇੱਥੋਂ ਕਰ ਲਿਓ ਚੈੱਕ, ਬਾਡੀ ਤੋਂ ਲਾ ਕੇ ਆਰਡਰ ਦੀ ਬਣਤਰ। ਕਿੰਨੇ ਦਿਨ ਦੀ ਕੱਚੀ ਆ ਕਾਲੇ?
ਲੈ ਜੂ ਦਸ ਦਿਨ ਵੀਰੇ ਲੈ।
ਕਰੀ ਐ ਨੂੰ ਮਾੜੀ ਜੀ। ਦਸ ਦਿਨ ਬਾਕੀ, ਹਾਈਟ ਆ ਗਈ ਪੂਰੀ ਫੁੱਲ ਹੋ ਜਾ ਸਾਈਡ ਨੂੰ। ਇਹਦੇ ਕਿੰਨੇ ਪੈਸੇ ਅੱਜ ਜੇ ਕੋਈ ਐਂ ਲੈਂਦਾ ਭਰਾ?
ਅੱਜ ਵਾਲਾ ਹਿਸਾਬ ਇਹਦਾ ਵੀਰੇ, ਉਹ ਤਾਂ ਝੋਟੀ ਦਾ ਸਵਾ ਦੋ ਲੱਖ ਰੁਪਏ ਦੀ ਹੈ, ਦੋ ਦਾ ਤਾਂ ਕਿਤੇ ਗਈ ਨਹੀਂ ਹੈਗਾ ਕੰਮ।
ਓਕੇ ਓਕੇ,
ਅੱਜ ਆਪਾਂ ਜਮੀ ਜੈਸ ਨੂੰ ਦੀਵਾਲੀ ਕਰਕੇ ਇੱਕ ਲੱਖ ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਹੋ ਜਾ ਸਾਈਡ ਨੂੰ। ਇਕੱਲੇ ਇੱਕ ਪੁਆਇੰਟ ਦੀ ਸਾਹਮਣੇ।
ਹਾਂ ਨਾ, ਇੱਕ ਲੱਖ ਪੈਂਹਠ ਦੀ ਬਾਈ, ਕੱਲੇ ਪੈਂਹਠ।
ਹਾਂ ਇੱਕ ਪੁਆਇੰਟ ਦੀ ਨਾ, ਇਕੱਲੇ ਨਹੀਂ ਵੀ ਦੋ ਪੁਆਇੰਟ ਵੀ ਹੋ ਜਾਂਦਾ।
ਹਾਂ, ਦੋ ਪੈਂਹਠ ਵਾਲੀ ਹੈ ਝੋਟੀ ਤਾਂ, ਝੋਟੀ ਦੋ ਪੈਂਹਠ ਵਾਲੀ ਹੋਏ।
ਹਾਂ ਉਹੀ ਗੱਲ ਆ। ਇੱਥੋਂ ਕਰ ਲਿਓ ਜਾਂ ਇੱਕ ਬਾਈ ਕਹਿੰਦਾ ਅੱਜ ਇੱਕ ਪੁਆਇੰਟ ਦੀ ਦੇ ਦੂੰਗਾ।
ਹਾਂ ਹਾਏ ਬਾਈ, ਨਰਮ ਨਰਮ ਬਹੁਤ ਪਈ ਹੈ ਝੋਟੀ।
ਆ ਦਸ ਦਿਨ ਕੱਢ ਦਿਆ। ਕੀ ਰਿਕਾਰਡ ਆ ਦੁੱਧ ਦਾ
ਦੁੱਧ ਆ ਵੀਰੇ ਨੇ ਸਤਾਰਾਂ ਕਿਲੋ ਕੱਢਿਆ ਇਹਨੂੰ।
ਪਹਿਲਣ ਨੇ?
ਹਾਂ,
ਠੀਕ ਆ ਗੱਲ। ਤੇ ਆਹ ਕਿਵੇਂ ਆ ਨਾਲ ਵਾਲੀ?
ਨਾਲ ਵਾਲੀ ਝੋਟੀ ਹਲੇ ਵੀਰੇ ਕੱਚੀ ਸੂਈ ਹੈ।
ਠੀਕ ਹੈ
ਹਾਂ, ਹਜੇ ਝੋਟੀ ਨੂੰ ਤਿਆਰ ਤੁਰ ਹੋਣ ਦੇ। ਇੱਕ ਝੋਟੀ ਆਹ ਹੈ, ਇੱਕ ਉਹ ਹੈ।
ਠੀਕ ਹੈ ਗੱਲ।
ਹੂੰ, ਝੋਟੀਆਂ ਦਾ ਕਈ ਨੇ ਬਾਈ।
ਝੋਟੀਆਂ ਕਈ ਬੈਠੀਆਂ ਆ ਕਰੇ ਰੱਖੀ ਹੋਈ ਹੈ ਬੂਰੀ।
ਹਾਂ, ਆਹ ਕਰਨ ਰੱਖ ਲਈ ਬੂਰੀ। ਹਾਂ,
ਆ ਬੂਰੀ ਤਾਂ ਬਾਈ ਕਹਿੰਦਾ ਵੇਚਣੀ ਹੈ ਨਾ।
ਬੂਰੀ ਵੀ ਜੇ ਬਾਈ ਹੈਗੀ ਸਵਾ ਡੇਢ ਮਹੀਨੇ ਵਾਂਗੂ ਸੂਈ ਹੋਈ, ਜੇ ਕਈ ਵਾਰੀ ਦਸ ਦਸ ਲੀਟਰ ਐਨ ਪੰਜ ਪੰਜ ਲੀਟਰ ਲੀਟਰਾਂ ਵਾਲਾ ਜਿਵੇਂ ਪਾਸਾ ਹੈਗਾ।
ਹਾਂਜੀ, ਸਾਈਡ ਪਾਸਾ ਤਾਂ ਨਹੀਂ ਕਰਦੀ? ਠੀਕ ਹੈ, ਪਾਸਾ ਰੱਖ ਦਿਆ ਥੋੜਾ ਜਿਹਾ ਨਾ।
ਹਾਂ, ਇਹ ਵੀ ਝੋਟੀ ਜੇ ਕੋਈ ਹੈ ਕਈ ਵਾਰੀ ਬੂਰੀ ਬਾਰੀ ਦਾ ਹੋਵੇ, ਨੀਲੀ ਰਾਵੀ ਬੂਰੀ ਚ ਹੈ, ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਇੱਕ ਪੰਜ ਦੀ ਦੇ ਦਾਂਗੇ।
ਦੁੱਧ ਜਿਵੇਂ ਮਰਜ਼ੀ ਦੋ ਟਾਈਮ ਚ ਹੋਵੇ, ਸੂਏ ਨੂੰ ਸਵਾ ਡੇਢ ਮਹੀਨੇ ਮੰਗੂ।
ਠੀਕ ਹੈ ਗੱਲ। ਤੇ ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਆ।
ਨੜਿਨਵੇਂ ਚਾਰ ਸੌ ਤਰਾਨਵੇਂ।
ਖੜੀ ਆ ਬਰਾਤ ਲਾਈ ਇੱਧਰਲੇ ਬੰਨੇ, ਜਿਹੜੀ ਮਰਜ਼ੀ ਲੈ ਜਿਓ। ਨੰਬਰ ਸਕਰੀਨ ਤੇ ਚੱਲੂਗਾ। ਪਾਸ ਤੁਸੀਂ ਕਰਨੀ ਆ, ਤਸੱਲੀ ਤੁਸੀਂ ਕਰਨੀ ਆ। ਪਿੰਡ ਰਹੂਗਾ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ ਹਰਿਆਣਾ। ਧੰਨਵਾਦ ਜੀ।